ਦਿਨ ਗਏ ਨੇ ਨਰਾਤਿਆਂ ਦੇ, ਆ ਸਾਨੂੰ ਵੀ ਚਿੱਠੀ ਪਾਈਂ ਦਾਤੀਏ। ਜੀ ਹਾਂ, ਮਾਂ ਦੇ ਨਵਰਾਤਰਿਆਂ ਦੀ ਜੇ ਗੱਲ ਕਰੀਏ ਤਾਂ ਹਰ ਇੱਕ ਮਾਂ ਦੇ ਭਗਤ ਤੇ ਮਰਹੂਮ ਪੰਜਾਬੀ ਸਿੰਗਰ ਸਰਦੂਲ ਸਿਕੰਦਰ ਦੀ ਗਾਈ ਹੋਈ ਇਹ ਭੇਂਟ ਮੂੰਹ ਤੇ ਹੁੰਦੀ ਹੈ, ਕਿਉਂਕਿ ਮਾਂ ਦਾ ਹਰ ਇੱਕ ਭਗਤ ਨਵਰਾਤਰਿਆਂ ਦੇ ਵਿੱਚ ਮਾਂ ਦੇ ਦਰਬਾਰ ਉੱਤੇ ਮੱਥਾ ਟੇਕਣ ਦੇ ਲਈ ਜਾਣ ਦਾ ਇੱਛੁਕ ਹੁੰਦਾ ਹੈ। ਤੇ ਜੇ ਗੱਲ ਕਰੀਏ ਚੇਤਰ ਦੇ ਨਰਾਤਿਆਂ ਦੀ, ਤਾਂ ਇਹ ਨਰਾਤੇ ਤਾਂ ਵੈਸੇ ਵੀ ਕੁਝ ਜ਼ਿਆਦਾ ਹੀ ਖਾਸ ਹੁੰਦੇ ਨੇ, ਕਿਉਂਕਿ ਚੇਤਰ ਦੇ ਨਰਾਤਿਆਂ 'ਚ ਹੀ ਸਨਾਤਨ ਧਰਮ ਦੇ ਅਨੁਸਾਰ ਨਵੇਂ ਸਾਲ ਦੀ ਵੀ ਸ਼ੁਰੂਆਤ ਹੁੰਦੀ ਹੈ। ਨਰਾਤਿਆਂ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਨੇ ਪੰਜਾਬ ਦੇ ਮਾਛੀਵਾੜਾ ਸਾਹਿਬ ਦੀਆਂ, ਜਿੱਥੇ ਮਾਂ ਦੇ ਭਗਤ ਸਤਲੁਜ ਦਰਿਆ ਨੂੰ ਕਸ਼ਤੀ ਦੇ ਰਾਹੀਂ ਪਾਰ ਕਰ ਪੈਦਲ ਹੀ ਮਾਂ ਨੈਣਾ ਦੇਵੀ ਦੇ ਦਰਬਾਰ 'ਚ ਜਾਣ ਲਈ ਰਵਾਨਾ ਹੋਏ।
ਚੱਲਦੇ ਆ ਫਿਰ।
ਜ਼ਿਕਰਯੋਗ ਹੈ ਕਿ ਸ਼੍ਰੀ ਦੁਰਗਾ ਮੰਦਿਰ ਤ੍ਰਿਵੈਣੀ ਮਾਛੀਵਾੜਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 64ਵੀਂ ਪੈਦਲ ਯਾਤਰਾ ਮਾਤਾ ਨੈਣਾ ਦੇਵੀ ਮੰਦਿਰ ਲਈ ਰਵਾਨਾ ਹੋਈ, ਜਿਸ ਵਿੱਚ ਹਲਕੇ ਦੇ 2000 ਦੇ ਕਰੀਬ ਲੋਕਾਂ ਨੇ ਇਸ ਪੈਦਲ ਯਾਤਰਾ ਵਿੱਚ ਮਾਤਾ ਨੈਣਾ ਦੇਵੀ ਮੰਦਿਰ ਜਾਣ ਦਾ ਫੈਸਲਾ ਕੀਤਾ। ਇਹ ਪੈਦਲ ਯਾਤਰਾ ਅੱਜ ਮਾਛੀਵਾੜਾ ਸਾਹਿਬ ਤੋਂ ਰਵਾਨਾ ਹੋ ਕੇ 80 ਤੋਂ 85 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਾਤਾ ਨੈਣਾ ਦੇਵੀ ਮੰਦਿਰ ਪਹੁੰਚੇਗੀ ਅਤੇ ਆਸ਼ੀਰਵਾਦ ਪ੍ਰਾਪਤ ਕਰੇਗੀ। ਜਾ ਰਹੀਆਂ ਸੰਗਤਾਂ ਨੇ ਦੱਸਿਆ ਕਿ ਉਹਨਾਂ ਦੀ ਇਸ ਪੈਦਲ ਯਾਤਰਾ ਲਈ ਥਾਂ-ਥਾਂ ਤੇ ਭਗਤ ਜਨਾਂ ਵੱਲੋਂ ਲੰਗਰ ਲਗਾਏ ਗਏ ਨੇ ਅਤੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਉਹਨਾਂ ਦੱਸਿਆ ਕਿ ਅੱਜ ਇਹ ਪੈਦਲ ਯਾਤਰਾ ਸਵੇਰੇ ਰਵਾਨਾ ਹੋਈ ਹੈ ਅਤੇ 12 ਤਰੀਕ ਨੂੰ ਸ਼ਾਮ ਤੱਕ ਇਹ ਪੈਦਲ ਯਾਤਰਾ ਸ਼੍ਰੀ ਨੈਣਾ ਦੇਵੀ ਮੰਦਿਰ ਪਹੁੰਚ ਜਾਵੇਗੀ ਅਤੇ ਝੰਡਾ ਚੜ੍ਹਾ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੇਗੀ।
ਜੈ ਮਾਤਾ ਦੀ। ਸ਼੍ਰੀ ਦੁਰਗਾ ਸ਼ਕਤੀ ਮੰਦਿਰ ਤ੍ਰਿਵੈਣੀ ਚੌਕ ਮਾਛੀਵਾੜਾ ਵੱਲੋਂ ਇਹ 64ਵਾਂ ਸਾਲਾਨਾ ਪੈਦਲ ਚਾਲਾ ਜੋ ਮਾਛੀਵਾੜਾ ਸਾਹਿਬ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦਰਬਾਰ ਤੇ ਜਾ ਰਿਹਾ ਹੈ। ਇਸ ਦੇ ਵਿੱਚ 2000 ਸੰਗਤ ਤੋਂ ਵੀ ਵੱਧ ਸ਼ਰਧਾਲੂ ਇਸ ਪੈਦਲ ਚਾਲੇ ਵਿੱਚ ਜਾ ਰਹੇ ਨੇ ਔਰ ਰਸਤੇ ਦੇ ਵਿੱਚ ਬੜੇ ਸ਼ਰਧਾਲੂ ਜਿਨ੍ਹਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਨੇ, ਮਹਾਮਾਈ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਰਸਤੇ ਦੇ ਵਿੱਚ ਵੀ ਹੋਰ ਬਲਾਚੌਰ ਤੋਂ ਅੱਗੇ ਵੀ ਸਾਨੂੰ ਬਹੁਤ ਵਧੀਆ ਅਰੇਂਜਮੈਂਟ ਹੈ ਇਸ ਸੰਗਤ ਵਾਸਤੇ। ਥੋਪੀਏ ਦੇ ਵਿੱਚ ਵੀ ਔਰ ਭੱਦੀ ਦੇ ਵਿੱਚ ਵੀ ਲੰਗਰ ਦੀ ਵਿਵਸਥਾ ਹੈ, ਉਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਲਈ ਅਸੀਂ ਸਾਰੇ ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮਹਾਮਾਈ, ਜਿੰਨੇ ਵੀ ਇਹ ਭਗਤ ਇੱਥੇ ਤੇਰੇ ਦਰਬਾਰ ਦੇ ਵਿੱਚ ਚੱਲੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਸਾਡਾ ਜੋ ਇਹ ਸ਼ਹਿਰ ਦਾ ਪੈਦਲ ਚੱਲ ਹੈ, ਜਿਹੜਾ ਕਿ ਇੱਕ ਮਾਛੀਵਾੜੇ ਦੀ ਪਹਿਚਾਣ ਹੈ, ਕਿਉਂਕਿ ਇਸ ਦੇ ਵਿੱਚ ਦੂਰ ਦੂਰ ਤੋਂ ਲੋਕੀ ਆਉਂਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਂਦੇ ਨੇ। ਹਾਂਜੀ, ਇਸ ਲਈ ਸਾਰੇ ਭਗਤਾਂ ਨੂੰ, ਸਾਰੀ ਸੰਗਤ ਨੂੰ ਇਸ ਪੈਦਲ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਔਰ ਸ਼ਹਿਰ ਦਾ ਨਾਮ ਰੋਸ਼ਨ ਰੱਖੇ। ਤਕਰੀਬਨ 80-85 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਕਿ ਅਸੀਂ ਪੈਦਲ ਜਾਂਦੇ ਹਾਂ। ਰਸਤੇ ਦੇ ਵਿੱਚ ਅਸੀਂ ਜਿਹੜੀ ਰਾਤ ਦੀ ਸਟੇ ਹੈ, ਉਹ ਥਾਣੇ ਦੇ ਪੱਤਨ ਉੱਥੇ ਰੁਕਦੇ ਹਾਂ। ਉੱਥੇ ਉਸ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਜਿਹੜੇ ਕਿ ਉੱਥੇ ਪੂਰੇ ਉਸ ਰਾਤ ਦੇ ਖਾਣੇ ਦੀ, ਲੰਗਰ ਦੀ ਔਰ ਰਹਿਣ ਦੀ ਵਿਵਸਥਾ ਨਿਸ਼ਕਾਮ ਕਰਦੇ ਨੇ। ਇਸ ਲਈ ਅਸੀਂ ਵੀ ਉਹਨਾਂ ਦੀ ਵੀ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੇ ਪਿੰਡ ਦੇ ਉੱਤੇ ਵੀ ਮਿਹਰਾਂ ਭਰਿਆ ਹੱਥ ਰੱਖੇ।
ਕਿੰਨੀ ਤਰੀਕ ਨੂੰ ਪਹੁੰਚੇਗਾ ਜੀ ਪੈਦਲ ਚਾਲਾ ਭਵਨਾਂ ਤੇ ਜੀ?
ਇਹ ਪੈਦਲ ਚਾਲਾ 12 ਤਰੀਕ ਦੀ ਰਾਤ ਨੂੰ ਭਵਨ ਤੇ ਪਹੁੰਚ ਜਾਏਗਾ। 13 ਤਰੀਕ ਨੂੰ ਅਸੀਂ ਇਹ ਜੋ ਝੰਡਾ ਲੈ ਕੇ ਜਾ ਰਹੇ ਹਾਂ, ਮਹਾਮਾਈ ਦੇ ਦਰਬਾਰ ਤੇ ਚੜਾ ਕੇ, ਉੱਥੇ ਅਸੀਂ ਕੜਾਹੀ ਚੜਾ ਕੇ ਸਾਰੀ ਸੰਗਤ ਵਾਪਸ ਆਏਗੀ।
Bureau report, Chandigarh Khabarnama. ਦਿਨ ਗਏ ਨੇ ਨਰਾਤਿਆਂ ਦੇ ਆ ਸਾਨੂੰ ਵੀ ਚਿੱਠੀ ਪਾਈਂ ਦਾਤੀਏ। ਜੀ ਹਾਂ, ਮਾਂ ਦੇ ਨਵਰਾਤਰਿਆਂ ਦੀ ਜੇ ਗੱਲ ਕਰੀਏ ਤਾਂ ਹਰ ਇੱਕ ਮਾਂ ਦੇ ਭਗਤ ਤੇ ਮਰਹੂਮ ਪੰਜਾਬੀ ਸਿੰਗਰ ਸਰਦੂਲ ਸਿਕੰਦਰ ਦੀ ਗਾਈ ਹੋਈ ਇਹ ਭੇਂਟ ਮੂੰਹ ਤੇ ਹੁੰਦੀ ਹੈ, ਕਿਉਂਕਿ ਮਾਂ ਦਾ ਹਰ ਇੱਕ ਭਗਤ ਨਵਰਾਤਰਿਆਂ ਦੇ ਵਿੱਚ ਮਾਂ ਦੇ ਦਰਬਾਰ ਉੱਤੇ ਮੱਥਾ ਟੇਕਣ ਦੇ ਲਈ ਜਾਣ ਦਾ ਇੱਛੁਕ ਹੁੰਦਾ ਹੈ। ਤੇ ਜੇ ਗੱਲ ਕਰੀਏ ਚੇਤਰ ਦੇ ਨਰਾਤਿਆਂ ਦੀ, ਤਾਂ ਇਹ ਨਰਾਤੇ ਤਾਂ ਵੈਸੇ ਵੀ ਕੁਝ ਜ਼ਿਆਦਾ ਹੀ ਖਾਸ ਹੁੰਦੇ ਨੇ, ਕਿਉਂਕਿ ਚੇਤਰ ਦੇ ਨਰਾਤਿਆਂ 'ਚ ਹੀ ਸਨਾਤਨ ਧਰਮ ਦੇ ਅਨੁਸਾਰ ਨਵੇਂ ਸਾਲ ਦੀ ਵੀ ਸ਼ੁਰੂਆਤ ਹੁੰਦੀ ਹੈ। ਨਰਾਤਿਆਂ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਨੇ ਪੰਜਾਬ ਦੇ ਮਾਛੀਵਾੜਾ ਸਾਹਿਬ ਦੀਆਂ, ਜਿੱਥੇ ਮਾਂ ਦੇ ਭਗਤ ਸਤਲੁਜ ਦਰਿਆ ਨੂੰ ਕਸ਼ਤੀ ਦੇ ਰਾਹੀਂ ਪਾਰ ਕਰ ਪੈਦਲ ਹੀ ਮਾਂ ਨੈਣਾ ਦੇਵੀ ਦੇ ਦਰਬਾਰ 'ਚ ਜਾਣ ਲਈ ਰਵਾਨਾ ਹੋਏ।
ਜ਼ਿਕਰਯੋਗ ਹੈ ਕਿ ਸ਼੍ਰੀ ਦੁਰਗਾ ਮੰਦਿਰ ਤ੍ਰਿਵੈਣੀ ਮਾਛੀਵਾੜਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 64ਵੀਂ ਪੈਦਲ ਯਾਤਰਾ ਮਾਤਾ ਨੈਣਾ ਦੇਵੀ ਮੰਦਿਰ ਲਈ ਰਵਾਨਾ ਹੋਈ, ਜਿਸ ਵਿੱਚ ਹਲਕੇ ਦੇ 2000 ਦੇ ਕਰੀਬ ਲੋਕਾਂ ਨੇ ਇਸ ਪੈਦਲ ਯਾਤਰਾ ਵਿੱਚ ਮਾਤਾ ਨੈਣਾ ਦੇਵੀ ਮੰਦਿਰ ਜਾਣ ਦਾ ਫੈਸਲਾ ਕੀਤਾ। ਇਹ ਪੈਦਲ ਯਾਤਰਾ ਅੱਜ ਮਾਛੀਵਾੜਾ ਸਾਹਿਬ ਤੋਂ ਰਵਾਨਾ ਹੋ ਕੇ 80 ਤੋਂ 85 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਾਤਾ ਨੈਣਾ ਦੇਵੀ ਮੰਦਿਰ ਪਹੁੰਚੇਗੀ ਅਤੇ ਆਸ਼ੀਰਵਾਦ ਪ੍ਰਾਪਤ ਕਰੇਗੀ। ਜਾ ਰਹੀਆਂ ਸੰਗਤਾਂ ਨੇ ਦੱਸਿਆ ਕਿ ਉਹਨਾਂ ਦੀ ਇਸ ਪੈਦਲ ਯਾਤਰਾ ਲਈ ਥਾਂ-ਥਾਂ ਤੇ ਭਗਤ ਜਨਾਂ ਵੱਲੋਂ ਲੰਗਰ ਲਗਾਏ ਗਏ ਨੇ ਅਤੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਉਹਨਾਂ ਦੱਸਿਆ ਕਿ ਅੱਜ ਇਹ ਪੈਦਲ ਯਾਤਰਾ ਸਵੇਰੇ ਰਵਾਨਾ ਹੋਈ ਹੈ ਅਤੇ 12 ਤਰੀਕ ਨੂੰ ਸ਼ਾਮ ਤੱਕ ਇਹ ਪੈਦਲ ਯਾਤਰਾ ਸ਼੍ਰੀ ਨੈਣਾ ਦੇਵੀ ਮੰਦਿਰ ਪਹੁੰਚ ਜਾਵੇਗੀ ਅਤੇ ਝੰਡਾ ਚੜਾ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੇਗੀ।
ਜੈ ਮਾਤਾ ਜੀ। ਸ਼੍ਰੀ ਦੁਰਗਾ ਸ਼ਕਤੀ ਮੰਦਿਰ ਤ੍ਰਿਵੈਣੀ ਚੌਕ ਮਾਛੀਵਾੜਾ ਵੱਲੋਂ ਇਹ 64ਵਾਂ ਸਾਲਾਨਾ ਪੈਦਲ ਚਾਲਾ ਜੋ ਮਾਛੀਵਾੜਾ ਸਾਹਿਬ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦਰਬਾਰ ਤੇ ਜਾ ਰਿਹਾ ਹੈ। ਇਸ ਦੇ ਵਿੱਚ 2000 ਸੰਗਤ ਤੋਂ ਵੀ ਵੱਧ ਸ਼ਰਧਾਲੂ ਇਸ ਪੈਦਲ ਚਾਲੇ ਵਿੱਚ ਜਾ ਰਹੇ ਨੇ ਔਰ ਰਸਤੇ ਦੇ ਵਿੱਚ ਬੜੇ ਸ਼ਰਧਾਲੂ ਜਿਨ੍ਹਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਨੇ। ਮਹਾਮਾਈ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਰਸਤੇ ਦੇ ਵਿੱਚ ਵੀ ਹੋਰ ਬਲਾਚੌਰ ਤੋਂ ਅੱਗੇ ਵੀ ਸਾਨੂੰ ਬਹੁਤ ਵਧੀਆ ਅਰੇਂਜਮੈਂਟ ਹੈ ਇਸ ਸੰਗਤ ਵਾਸਤੇ। ਥੋਪੀਏ ਦੇ ਵਿੱਚ ਵੀ ਔਰ ਭੱਦੀ ਦੇ ਵਿੱਚ ਵੀ ਲੰਗਰ ਦੀ ਵਿਵਸਥਾ ਹੈ, ਉਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਲਈ ਅਸੀਂ ਸਾਰੇ ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮਹਾਮਾਈ, ਜਿੰਨੇ ਵੀ ਇਹ ਭਗਤ ਇੱਥੇ ਤੇਰੇ ਦਰਬਾਰ ਦੇ ਵਿੱਚ ਚੱਲੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਸਾਡਾ ਜੋ ਇਹ ਸ਼ਹਿਰ ਦਾ ਪੈਦਲ ਚੱਲ ਹੈ, ਜਿਹੜਾ ਕਿ ਇੱਕ ਮਾਛੀਵਾੜੇ ਦੀ ਪਹਿਚਾਣ ਹੈ, ਕਿਉਂਕਿ ਇਸ ਦੇ ਵਿੱਚ ਦੂਰ ਦੂਰ ਤੋਂ ਲੋਕੀ ਆਉਂਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਂਦੇ ਨੇ। ਹਾਂਜੀ, ਇਸ ਲਈ ਸਾਰੇ ਭਗਤਾਂ ਨੂੰ, ਸਾਰੀ ਸੰਗਤ ਨੂੰ ਇਸ ਪੈਦਲ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਔਰ ਸ਼ਹਿਰ ਦਾ ਨਾਮ ਰੋਸ਼ਨ ਰੱਖੇ। ਤਕਰੀਬਨ 80-85 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਕਿ ਅਸੀਂ ਪੈਦਲ ਜਾਂਦੇ ਹਾਂ। ਰਸਤੇ ਦੇ ਵਿੱਚ ਅਸੀਂ ਜਿਹੜੀ ਰਾਤ ਦੀ ਸਟੇ ਹੈ, ਉਹ ਥਾਣੇ ਦੇ ਪੱਤਨ ਉੱਥੇ ਰੁਕਦੇ ਹਾਂ। ਉੱਥੇ ਉਸ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਜਿਹੜੇ ਕਿ ਉੱਥੇ ਪੂਰੇ ਉਸ ਰਾਤ ਦੇ ਖਾਣੇ ਦੀ, ਲੰਗਰ ਦੀ ਔਰ ਰਹਿਣ ਦੀ ਵਿਵਸਥਾ ਨਿਸ਼ਕਾਮ ਕਰਦੇ ਨੇ। ਇਸ ਲਈ ਅਸੀਂ ਵੀ ਉਹਨਾਂ ਦੀ ਵੀ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੇ ਪਿੰਡ ਦੇ ਉੱਤੇ ਵੀ ਮਿਹਰਾਂ ਭਰਿਆ ਹੱਥ ਰੱਖੇ।
ਕਿੰਨੀ ਤਰੀਕ ਨੂੰ ਪਹੁੰਚੇਗਾ ਜੀ ਪੈਦਲ ਚਾਲਾ ਭਵਨਾਂ ਤੇ ਜੀ?
ਇਹ ਪੈਦਲ ਚਾਲਾ 12 ਤਰੀਕ ਦੀ ਰਾਤ ਨੂੰ ਭਵਨ ਤੇ ਪਹੁੰਚ ਜਾਏਗਾ। 13 ਤਰੀਕ ਨੂੰ ਅਸੀਂ ਇਹ ਜੋ ਝੰਡਾ ਲੈ ਕੇ ਜਾ ਰਹੇ ਹਾਂ, ਮਹਾਮਾਈ ਦੇ ਦਰਬਾਰ ਤੇ ਚੜਾ ਕੇ, ਉੱਥੇ ਅਸੀਂ ਕੜਾਹੀ ਚੜਾ ਕੇ ਸਾਰੀ ਸੰਗਤ ਵਾਪਸ ਆਏਗੀ।
Bureau report, Chandigarh Khabarnama.
ਦਿਨ ਗਏ ਨੇ ਨਰਾਤਿਆਂ ਦੇ ਆ ਸਾਨੂੰ ਵੀ ਚਿੱਠੀ ਪਾਈਂ ਦਾਤੀਏ। ਜੀ ਹਾਂ, ਮਾਂ ਦੇ ਨਵਰਾਤਰਿਆਂ ਦੀ ਜੇ ਗੱਲ ਕਰੀਏ ਤਾਂ ਹਰ ਇੱਕ ਮਾਂ ਦੇ ਭਗਤ ਤੇ ਮਰਹੂਮ ਪੰਜਾਬੀ ਸਿੰਗਰ ਸਰਦੂਲ ਸਿਕੰਦਰ ਦੀ ਗਾਈ ਹੋਈ ਇਹ ਭੇਂਟ ਮੂੰਹ ਤੇ ਹੁੰਦੀ ਹੈ, ਕਿਉਂਕਿ ਮਾਂ ਦਾ ਹਰ ਇੱਕ ਭਗਤ ਨਵਰਾਤਰਿਆਂ ਦੇ ਵਿੱਚ ਮਾਂ ਦੇ ਦਰਬਾਰ ਉੱਤੇ ਮੱਥਾ ਟੇਕਣ ਦੇ ਲਈ ਜਾਣ ਦਾ ਇੱਛੁਕ ਹੁੰਦਾ ਹੈ। ਤੇ ਜੇ ਗੱਲ ਕਰੀਏ ਚੇਤਰ ਦੇ ਨਰਾਤਿਆਂ ਦੀ ਤਾਂ ਇਹ ਨਰਾਤੇ ਤਾਂ ਵੈਸੇ ਵੀ ਕੁਝ ਜ਼ਿਆਦਾ ਹੀ ਖਾਸ ਹੁੰਦੇ ਨੇ, ਕਿਉਂਕਿ ਚੇਤਰ ਦੇ ਨਰਾਤਿਆਂ 'ਚ ਹੀ ਸਨਾਤਨ ਧਰਮ ਦੇ ਅਨੁਸਾਰ ਨਵੇਂ ਸਾਲ ਦੀ ਵੀ ਸ਼ੁਰੂਆਤ ਹੁੰਦੀ ਹੈ। ਨਰਾਤਿਆਂ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਨੇ ਪੰਜਾਬ ਦੇ ਮਾਛੀਵਾੜਾ ਸਾਹਿਬ ਦੀਆਂ, ਜਿੱਥੇ ਮਾਂ ਦੇ ਭਗਤ ਸਤਲੁਜ ਦਰਿਆ ਨੂੰ ਕਸ਼ਤੀ ਦੇ ਰਾਹੀਂ ਪਾਰ ਕਰ ਪੈਦਲ ਹੀ ਮਾਂ ਨੈਣਾ ਦੇਵੀ ਦੇ ਦਰਬਾਰ 'ਚ ਜਾਣ ਲਈ ਰਵਾਨਾ ਹੋਏ। ਜ਼ਿਕਰਯੋਗ ਹੈ ਕਿ ਸ਼੍ਰੀ ਦੁਰਗਾ ਮੰਦਿਰ ਤ੍ਰਿਵੈਣੀ ਮਾਛੀਵਾੜਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 64ਵੀਂ ਪੈਦਲ ਯਾਤਰਾ ਮਾਤਾ ਨੈਣਾ ਦੇਵੀ ਮੰਦਿਰ ਲਈ ਰਵਾਨਾ ਹੋਈ, ਜਿਸ ਵਿੱਚ ਹਲਕੇ ਦੇ 2000 ਦੇ ਕਰੀਬ ਲੋਕਾਂ ਨੇ ਇਸ ਪੈਦਲ ਯਾਤਰਾ ਵਿੱਚ ਮਾਤਾ ਨੈਣਾ ਦੇਵੀ ਮੰਦਿਰ ਜਾਣ ਦਾ ਫੈਸਲਾ ਕੀਤਾ। ਇਹ ਪੈਦਲ ਯਾਤਰਾ ਅੱਜ ਮਾਛੀਵਾੜਾ ਸਾਹਿਬ ਤੋਂ ਰਵਾਨਾ ਹੋ ਕੇ 80 ਤੋਂ 85 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਾਤਾ ਨੈਣਾ ਦੇਵੀ ਮੰਦਿਰ ਪਹੁੰਚੇਗੀ ਅਤੇ ਆਸ਼ੀਰਵਾਦ ਪ੍ਰਾਪਤ ਕਰੇਗੀ। ਜਾ ਰਹੀਆਂ ਸੰਗਤਾਂ ਨੇ ਦੱਸਿਆ ਕਿ ਉਹਨਾਂ ਦੀ ਇਸ ਪੈਦਲ ਯਾਤਰਾ ਲਈ ਥਾਂ-ਥਾਂ ਤੇ ਭਗਤ ਜਨਾਂ ਵੱਲੋਂ ਲੰਗਰ ਲਗਾਏ ਗਏ ਨੇ ਅਤੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਉਹਨਾਂ ਦੱਸਿਆ ਕਿ ਅੱਜ ਇਹ ਪੈਦਲ ਯਾਤਰਾ ਸਵੇਰੇ ਰਵਾਨਾ ਹੋਈ ਹੈ ਅਤੇ 12 ਤਰੀਕ ਨੂੰ ਸ਼ਾਮ ਤੱਕ ਇਹ ਪੈਦਲ ਯਾਤਰਾ ਸ਼੍ਰੀ ਨੈਣਾ ਦੇਵੀ ਮੰਦਿਰ ਪਹੁੰਚ ਜਾਵੇਗੀ ਅਤੇ ਝੰਡਾ ਚੜ੍ਹਾ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੇਗੀ।
ਜੈ ਮਾਤਾ ਜੀ। ਸ਼੍ਰੀ ਦੁਰਗਾ ਸ਼ਕਤੀ ਮੰਦਿਰ ਤ੍ਰਿਵੈਣੀ ਚੌਕ ਮਾਛੀਵਾੜਾ ਵੱਲੋਂ ਇਹ 64ਵਾਂ ਸਾਲਾਨਾ ਪੈਦਲ ਚਾਲਾ ਜੋ ਮਾਛੀਵਾੜਾ ਸਾਹਿਬ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦਰਬਾਰ ਤੇ ਜਾ ਰਿਹਾ ਹੈ, ਇਸ ਦੇ ਵਿੱਚ 2000 ਸੰਗਤ ਤੋਂ ਵੀ ਵੱਧ ਸ਼ਰਧਾਲੂ ਇਸ ਪੈਦਲ ਚਾਲੇ ਵਿੱਚ ਜਾ ਰਹੇ ਨੇ ਔਰ ਰਸਤੇ ਦੇ ਵਿੱਚ ਬੜੇ ਸ਼ਰਧਾਲੂ ਜਿਨ੍ਹਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਨੇ ਮਹਾਮਾਈ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਰਸਤੇ ਦੇ ਵਿੱਚ ਵੀ ਹੋਰ ਬਲਾਚੌਰ ਤੋਂ ਅੱਗੇ ਵੀ ਸਾਨੂੰ ਬਹੁਤ ਵਧੀਆ ਅਰੇਂਜਮੈਂਟ ਹੈ ਇਸ ਸੰਗਤ ਵਾਸਤੇ। ਥੋਪੀਏ ਦੇ ਵਿੱਚ ਵੀ ਔਰ ਭੱਦੀ ਦੇ ਵਿੱਚ ਵੀ ਲੰਗਰ ਦੀ ਵਿਵਸਥਾ ਹੈ, ਉਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਲਈ ਅਸੀਂ ਸਾਰੇ ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮਹਾਮਾਈ, ਜਿੰਨੇ ਵੀ ਇਹ ਭਗਤ ਇੱਥੇ ਤੇਰੇ ਦਰਬਾਰ ਦੇ ਵਿੱਚ ਚੱਲੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਔਰ ਸਾਡਾ ਜੋ ਇਹ ਸ਼ਹਿਰ ਦਾ ਪੈਦਲ ਚੱਲ ਹੈ, ਜਿਹੜਾ ਕਿ ਇੱਕ ਮਾਛੀਵਾੜੇ ਦੀ ਪਹਿਚਾਣ ਹੈ, ਕਿਉਂਕਿ ਇਸ ਦੇ ਵਿੱਚ ਦੂਰ ਦੂਰ ਤੋਂ ਲੋਕੀ ਆਉਂਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਂਦੇ ਨੇ। ਹਾਂਜੀ, ਇਸ ਲਈ ਸਾਰੇ ਭਗਤਾਂ ਨੂੰ, ਸਾਰੀ ਸੰਗਤ ਨੂੰ ਇਸ ਪੈਦਲ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਔਰ ਸ਼ਹਿਰ ਦਾ ਨਾਮ ਰੋਸ਼ਨ ਰੱਖੇ। ਤਕਰੀਬਨ 80-85 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਕਿ ਅਸੀਂ ਪੈਦਲ ਜਾਂਦੇ ਹਾਂ। ਰਸਤੇ ਦੇ ਵਿੱਚ ਅਸੀਂ ਜਿਹੜੀ ਰਾਤ ਦੀ ਸਟੇ ਹੈ, ਉਹ ਥਾਣੇ ਦੇ ਪੱਤਨ ਉੱਥੇ ਰੁਕਦੇ ਹਾਂ। ਉੱਥੇ ਉਸ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਜਿਹੜੇ ਕਿ ਉੱਥੇ ਪੂਰੇ ਉਸ ਰਾਤ ਦੇ ਖਾਣੇ ਦੀ, ਲੰਗਰ ਦੀ ਔਰ ਰਹਿਣ ਦੀ ਵਿਵਸਥਾ ਨਿਸ਼ਕਾਮ ਕਰਦੇ ਨੇ। ਇਸ ਲਈ ਅਸੀਂ ਵੀ ਉਹਨਾਂ ਦੀ ਵੀ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੇ ਪਿੰਡ ਦੇ ਉੱਤੇ ਵੀ ਮਿਹਰਾਂ ਭਰਿਆ ਹੱਥ ਰੱਖੇ।
ਕਿੰਨੀ ਤਰੀਕ ਨੂੰ ਪਹੁੰਚੇਗਾ ਜੀ ਪੈਦਲ ਚਾਲਾ ਭਵਨਾਂ ਤੇ ਜੀ?
ਇਹ ਪੈਦਲ ਚਾਲਾ 12 ਤਰੀਕ ਦੀ ਰਾਤ ਨੂੰ ਭਵਨ ਤੇ ਪਹੁੰਚ ਜਾਏਗਾ। 13 ਤਰੀਕ ਨੂੰ ਅਸੀਂ ਇਹ ਜੋ ਝੰਡਾ ਲੈ ਕੇ ਜਾ ਰਹੇ ਹਾਂ, ਮਹਾਮਾਈ ਦੇ ਦਰਬਾਰ ਤੇ ਚੜਾ ਕੇ ਉੱਥੇ ਅਸੀਂ ਕੜਾਹੀ ਚੜਾ ਕੇ ਸਾਰੀ ਸੰਗਤ ਵਾਪਸ ਆਏਗੀ।
Bureau report, Chandigarh Khabarnama. ਦਿਨ ਗਏ ਨੇ ਨਰਾਤਿਆਂ ਦੇ, ਆ ਸਾਨੂੰ ਵੀ ਚਿੱਠੀ ਪਾਈਂ ਦਾਤੀਏ। ਜੀ ਹਾਂ, ਮਾਂ ਦੇ ਨਵਰਾਤਰਿਆਂ ਦੀ ਜੇ ਗੱਲ ਕਰੀਏ ਤਾਂ ਹਰ ਇੱਕ ਮਾਂ ਦੇ ਭਗਤ ਤੇ ਮਰਹੂਮ ਪੰਜਾਬੀ ਸਿੰਗਰ ਸਰਦੂਲ ਸਿਕੰਦਰ ਦੀ ਗਾਈ ਹੋਈ ਇਹ ਭੇਂਟ ਮੂੰਹ ਤੇ ਹੁੰਦੀ ਹੈ, ਕਿਉਂਕਿ ਮਾਂ ਦਾ ਹਰ ਇੱਕ ਭਗਤ ਨਵਰਾਤਰਿਆਂ ਦੇ ਵਿੱਚ ਮਾਂ ਦੇ ਦਰਬਾਰ ਉੱਤੇ ਮੱਥਾ ਟੇਕਣ ਦੇ ਲਈ ਜਾਣ ਦਾ ਇੱਛੁਕ ਹੁੰਦਾ ਹੈ। ਤੇ ਜੇ ਗੱਲ ਕਰੀਏ ਚੇਤਰ ਦੇ ਨਰਾਤਿਆਂ ਦੀ, ਤਾਂ ਇਹ ਨਰਾਤੇ ਤਾਂ ਵੈਸੇ ਵੀ ਕੁਝ ਜ਼ਿਆਦਾ ਹੀ ਖਾਸ ਹੁੰਦੇ ਨੇ, ਕਿਉਂਕਿ ਚੇਤਰ ਦੇ ਨਰਾਤਿਆਂ 'ਚ ਹੀ ਸਨਾਤਨ ਧਰਮ ਦੇ ਅਨੁਸਾਰ ਨਵੇਂ ਸਾਲ ਦੀ ਵੀ ਸ਼ੁਰੂਆਤ ਹੁੰਦੀ ਹੈ। ਨਰਾਤਿਆਂ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਨੇ ਪੰਜਾਬ ਦੇ ਮਾਛੀਵਾੜਾ ਸਾਹਿਬ ਦੀਆਂ, ਜਿੱਥੇ ਮਾਂ ਦੇ ਭਗਤ ਸਤਲੁਜ ਦਰਿਆ ਨੂੰ ਕਸ਼ਤੀ ਦੇ ਰਾਹੀਂ ਪਾਰ ਕਰ ਪੈਦਲ ਹੀ ਮਾਂ ਨੈਣਾ ਦੇਵੀ ਦੇ ਦਰਬਾਰ 'ਚ ਜਾਣ ਲਈ ਰਵਾਨਾ ਹੋਏ।
ਜ਼ਿਕਰਯੋਗ ਹੈ ਕਿ ਸ਼੍ਰੀ ਦੁਰਗਾ ਮੰਦਿਰ ਤ੍ਰਿਵੈਣੀ ਮਾਛੀਵਾੜਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 64ਵੀਂ ਪੈਦਲ ਯਾਤਰਾ ਮਾਤਾ ਨੈਣਾ ਦੇਵੀ ਮੰਦਿਰ ਲਈ ਰਵਾਨਾ ਹੋਈ, ਜਿਸ ਵਿੱਚ ਹਲਕੇ ਦੇ 2000 ਦੇ ਕਰੀਬ ਲੋਕਾਂ ਨੇ ਇਸ ਪੈਦਲ ਯਾਤਰਾ ਵਿੱਚ ਮਾਤਾ ਨੈਣਾ ਦੇਵੀ ਮੰਦਿਰ ਜਾਣ ਦਾ ਫੈਸਲਾ ਕੀਤਾ। ਇਹ ਪੈਦਲ ਯਾਤਰਾ ਅੱਜ ਮਾਛੀਵਾੜਾ ਸਾਹਿਬ ਤੋਂ ਰਵਾਨਾ ਹੋ ਕੇ 80 ਤੋਂ 85 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਾਤਾ ਨੈਣਾ ਦੇਵੀ ਮੰਦਿਰ ਪਹੁੰਚੇਗੀ ਅਤੇ ਆਸ਼ੀਰਵਾਦ ਪ੍ਰਾਪਤ ਕਰੇਗੀ। ਜਾ ਰਹੀਆਂ ਸੰਗਤਾਂ ਨੇ ਦੱਸਿਆ ਕਿ ਉਹਨਾਂ ਦੀ ਇਸ ਪੈਦਲ ਯਾਤਰਾ ਲਈ ਥਾਂ-ਥਾਂ ਤੇ ਭਗਤ ਜਨਾਂ ਵੱਲੋਂ ਲੰਗਰ ਲਗਾਏ ਗਏ ਨੇ ਅਤੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਉਹਨਾਂ ਦੱਸਿਆ ਕਿ ਅੱਜ ਇਹ ਪੈਦਲ ਯਾਤਰਾ ਸਵੇਰੇ ਰਵਾਨਾ ਹੋਈ ਹੈ ਅਤੇ 12 ਤਰੀਕ ਨੂੰ ਸ਼ਾਮ ਤੱਕ ਇਹ ਪੈਦਲ ਯਾਤਰਾ ਸ਼੍ਰੀ ਨੈਣਾ ਦੇਵੀ ਮੰਦਿਰ ਪਹੁੰਚ ਜਾਵੇਗੀ ਅਤੇ ਝੰਡਾ ਚੜ੍ਹਾ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੇਗੀ।
ਜੈ ਮਾਤਾ ਦੀ। ਸ਼੍ਰੀ ਦੁਰਗਾ ਸ਼ਕਤੀ ਮੰਦਿਰ ਤ੍ਰਿਵੈਣੀ ਚੌਕ ਮਾਛੀਵਾੜਾ ਵੱਲੋਂ ਇਹ 64ਵਾਂ ਸਾਲਾਨਾ ਪੈਦਲ ਚਾਲਾ ਜੋ ਮਾਛੀਵਾੜਾ ਸਾਹਿਬ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦਰਬਾਰ ਤੇ ਜਾ ਰਿਹਾ ਹੈ। ਇਸ ਦੇ ਵਿੱਚ 2000 ਸੰਗਤ ਤੋਂ ਵੀ ਵੱਧ ਸ਼ਰਧਾਲੂ ਇਸ ਪੈਦਲ ਚਾਲੇ ਵਿੱਚ ਜਾ ਰਹੇ ਨੇ ਔਰ ਰਸਤੇ ਦੇ ਵਿੱਚ ਬੜੇ ਸ਼ਰਧਾਲੂ ਜਿਨ੍ਹਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ ਨੇ। ਮਹਾਮਾਈ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਰਸਤੇ ਦੇ ਵਿੱਚ ਵੀ ਹੋਰ ਬਲਾਚੌਰ ਤੋਂ ਅੱਗੇ ਵੀ ਸਾਨੂੰ ਬਹੁਤ ਵਧੀਆ ਅਰੇਂਜਮੈਂਟ ਹੈ ਇਸ ਸੰਗਤ ਵਾਸਤੇ। ਥੋਪੀਏ ਦੇ ਵਿੱਚ ਵੀ ਔਰ ਭੱਦੀ ਦੇ ਵਿੱਚ ਵੀ ਲੰਗਰ ਦੀ ਵਿਵਸਥਾ ਹੈ, ਉਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਇਸ ਲਈ ਅਸੀਂ ਸਾਰੇ ਮਹਾਮਾਈ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਮਹਾਮਾਈ, ਜਿੰਨੇ ਵੀ ਇਹ ਭਗਤ ਇੱਥੇ ਤੇਰੇ ਦਰਬਾਰ ਦੇ ਵਿੱਚ ਚੱਲੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਸਾਡਾ ਜੋ ਇਹ ਸ਼ਹਿਰ ਦਾ ਪੈਦਲ ਚੱਲ ਹੈ, ਜਿਹੜਾ ਕਿ ਇੱਕ ਮਾਛੀਵਾੜੇ ਦੀ ਪਹਿਚਾਣ ਹੈ, ਕਿਉਂਕਿ ਇਸ ਦੇ ਵਿੱਚ ਦੂਰ ਦੂਰ ਤੋਂ ਲੋਕੀ ਆਉਂਦੇ ਨੇ, ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਂਦੇ ਨੇ। ਹਾਂਜੀ, ਇਸ ਲਈ ਸਾਰੇ ਭਗਤਾਂ ਨੂੰ, ਸਾਰੀ ਸੰਗਤ ਨੂੰ ਇਸ ਪੈਦਲ ਚਾਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਮਾਈ ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ ਔਰ ਸ਼ਹਿਰ ਦਾ ਨਾਮ ਰੋਸ਼ਨ ਰੱਖੇ। ਤਕਰੀਬਨ 80-85 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਕਿ ਅਸੀਂ ਪੈਦਲ ਜਾਂਦੇ ਹਾਂ। ਰਸਤੇ ਦੇ ਵਿੱਚ ਅਸੀਂ ਜਿਹੜੀ ਰਾਤ ਦੀ ਸਟੇ ਹੈ, ਉਹ ਥਾਣੇ ਦੇ ਪੱਤਨ ਉੱਥੇ ਰੁਕਦੇ ਹਾਂ। ਉੱਥੇ ਉਸ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਜਿਹੜੇ ਕਿ ਉੱਥੇ ਪੂਰੇ ਉਸ ਰਾਤ ਦੇ ਖਾਣੇ ਦੀ, ਲੰਗਰ ਦੀ ਔਰ ਰਹਿਣ ਦੀ ਵਿਵਸਥਾ ਨਿਸ਼ਕਾਮ ਕਰਦੇ ਨੇ। ਇਸ ਲਈ ਅਸੀਂ ਵੀ ਉਹਨਾਂ ਦੀ ਵੀ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੇ ਪਿੰਡ ਦੇ ਉੱਤੇ ਵੀ ਮਿਹਰਾਂ ਭਰਿਆ ਹੱਥ ਰੱਖੇ।
ਕਿੰਨੀ ਤਰੀਕ ਨੂੰ ਪਹੁੰਚੇਗਾ ਜੀ ਪੈਦਲ ਚਾਲਾ ਭਵਨਾਂ ਤੇ ਜੀ?
ਇਹ ਪੈਦਲ ਚਾਲਾ 12 ਤਰੀਕ ਦੀ ਰਾਤ ਨੂੰ ਭਵਨ ਤੇ ਪਹੁੰਚ ਜਾਏਗਾ। 13 ਤਰੀਕ ਨੂੰ ਅਸੀਂ ਇਹ ਜੋ ਝੰਡਾ ਲੈ ਕੇ ਜਾ ਰਹੇ ਹਾਂ, ਮਹਾਮਾਈ ਦੇ ਦਰਬਾਰ ਤੇ ਚੜ੍ਹਾ ਕੇ ਉੱਥੇ ਅਸੀਂ ਕੜਾਹੀ ਚੜ੍ਹਾ ਕੇ ਸਾਰੀ ਸੰਗਤ ਵਾਪਸ ਆਏਗੀ।
ਬਿਊਰੋ।